ਧੰਨ ਗੁਰੂ ਨਾਨਕ ਪਾਤਸ਼ਾਹ ਪਿਤਾ ਜੀ ਸੰਸਾਰ ਦਾ ਭਲਾ ਕਰ ਰਹੇ ਨੇ। ਦੋ ਸਰੀਰ ਚਾਚੇ ਤਾਏ ਦੇ ਪੁੱਤਰ ਨੇ, ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ। ਇਹਨਾਂ ਦੇ ਨਾਮ ਨੇ ਭਾਈ ਸ਼ੀਹਾਂ ਜੀ ਤੇ ਭਾਈ ਗੱਜਣ ਜੀ। ਇਹ ਦੋਨੋਂ ਹੀ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ। ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰਦੇ ਨੇ, ਹੇ ਸਤਿਗੁਰੂ ਗਰੀਬ ਨਵਾਜ ਜੀ, ਸਾਨੂੰ ਕੋਈ ਇਹੋ ਜਿਹਾ ਉਪਦੇਸ਼ ਬਖਸ਼ੋ ਜਿਹੜਾ ਉਪਦੇਸ਼ ਅਸੀਂ ਗ੍ਰਹਿਣ ਕਰੀਏ ਤੇ ਸਾਡਾ ਜਨਮ ਮਰਨ ਕੱਟਿਆ ਜਾਵੇ। ਵੇਖੋ ਕਿੱਡੇ ਪਿਆਰ ਦੇ ਨਾਲ ਇਹ ਦੋਵੇਂ ਸਿੱਖ ਸਤਿਗੁਰੂ ਨੂੰ ਬੇਨਤੀ ਕਰ ਰਹੇ ਨੇ, ਭਾਈ ਸ਼ੀਹਾਂ ਜੀ ਤੇ ਭਾਈ ਗੱਜਣ ਜੀ। ਬੜੇ ਪਿਆਰ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਨੇ ਨਿਮਰਤਾ ਸਹਿਤ, ਗਰੀਬ ਨਵਾਜ ਸਤਿਗੁਰੂ ਜੀ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਸਾਨੂੰ ਕੋਈ ਇਹੋ ਜਿਹਾ ਉਪਦੇਸ਼ ਬਖਸ਼ੋ ਜਿਸ ਉਪਦੇਸ਼ ਨੂੰ ਗ੍ਰਹਿਣ ਕਰ ਲਈਏ ਤੇ ਸਾਡਾ ਜਨਮ ਮਰਨ ਕੱਟਿਆ ਜਾਵੇ। ਤੇ ਪਿਤਾ ਜੀ ਨਾਲ ਇਹ ਵੀ ਕਿਰਪਾ ਕਰਿਓ ਸਾਨੂੰ ਚਾਰ ਪਦਾਰਥਾਂ ਦੀ ਪ੍ਰਾਪਤੀ ਹੋ ਜਾਵੇ। ਉਸ ਵੇਲੇ ਸਤਿਗੁਰੂ ਜੀ ਆਖਣ ਲੱਗੇ, ਭਾਈ ਜੇ ਚਾਹੁੰਦੇ ਹੋ ਨਾ ਜਨਮ ਮਰਨ ਕੱਟਿਆ ਜਾਵੇ, ਚਾਰ ਪਦਾਰਥਾਂ ਦੀ ਪ੍ਰਾਪਤੀ ਹੋ ਜਾਵੇ, ਫਿਰ ਤੁਹਾਨੂੰ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਪਵੇਗਾ। ਕੀ ਆਖਿਆ ਭਾਗਾਂ ਵਾਲਿਓ? ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਪਵੇਗਾ। ਜਿਉਂ-ਜਿਉਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰੋਗੇ, ਪਹਿਲਾਂ ਤੁਹਾਡੀ ਹਉਮੈ ਦੂਰ ਹੋ ਜਾਵੇਗੀ, ਫਿਰ ਚਾਰ ਪਦਾਰਥਾਂ ਦੀ ਪ੍ਰਾਪਤੀ ਵੀ ਹੋ ਜਾਵੇਗੀ, ਜਨਮ ਮਰਨ ਵੀ ਤੁਹਾਡਾ ਕੱਟਿਆ ਜਾਵੇਗਾ। ਤੇ ਇਹ ਦੋਨੋਂ ਸਿੱਖਾਂ ਨੇ ਫਿਰ ਹੱਥ ਜੋੜ ਲਏ, ਸਤਿਗੁਰੂ ਜੀ ਵਾਹਿਗੁਰੂ ਦਾ ਅਰਥ ਕੀ ਹੈ, ਇਹਦਾ ਮਤਲਬ ਕੀ ਹੈ? ਸਤਿਗੁਰੂ ਜੀ ਆਖਣ ਲੱਗੇ, ਵਾਹੇ ਨਾਮ ਹੈ ਅਚਰਜ ਦਾ, ਵਾਹੇ ਅਚਰਜ ਦਾ ਨਾਮ ਹੈ, ਤੇ ਗੂ ਨਾਮ ਹੈ ਅੰਧਕਾਰ ਦਾ, ਤੇ ਰੂ ਨਾਮ ਹੈ ਪ੍ਰਕਾਸ਼ ਦਾ, ਜਿਹੜਾ ਹਨੇਰੇ ਨੂੰ ਦੂਰ ਕਰਨ ਵਾਲਾ ਹੈ। ਭਾਗਾਂ ਵਾਲੇ, ਵਾਹੇ ਨਾਮ ਹੈ ਅਚਰਜ ਦਾ, ਗੂ ਨਾਮ ਹੈ ਅੰਧਕਾਰ ਦਾ, ਤੇ ਰੂ ਨਾਮ ਹੈ ਪ੍ਰਕਾਸ਼ ਦਾ। ਸਤਿਗੁਰੂ ਜੀ ਆਖਣ ਲੱਗੇ, ਜਿਉਂ-ਜਿਉਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰੋਗੇ, ਤੁਹਾਡੇ ਅੰਦਰ ਦਾ ਹਨੇਰਾ ਦੂਰ ਹੁੰਦਾ ਜਾਵੇਗਾ, ਅੰਦਰ ਤੁਹਾਡੇ ਪ੍ਰਕਾਸ਼ ਹੁੰਦਾ ਜਾਵੇਗਾ, ਤੁਹਾਡਾ ਜਨਮ ਮਰਨ ਵੀ ਕੱਟਿਆ ਜਾਵੇਗਾ ਤੇ ਤੁਹਾਨੂੰ ਚਾਰ ਪਦਾਰਥਾਂ ਦੀ ਪ੍ਰਾਪਤੀ ਵੀ ਹੋ ਜਾਵੇਗੀ।
ਸਤਿਗੁਰੂ ਜੀ ਆਖਣ ਲੱਗੇ, ਭਾਈ ਅੰਮ੍ਰਿਤ ਵੇਲੇ ਜਾਗਣਾ ਹੈ, ਇਸ਼ਨਾਨ ਕਰਨਾ ਹੈ ਤੇ ਫਿਰ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ। ਸਤਿਗੁਰੂ ਕਰਨਾ ਕਿਵੇਂ ਹੈ? ਸਤਿਗੁਰੂ ਕਹਿੰਦੇ, ਭਾਈ ਚੌਂਕੜੇ ਮਾਰ ਲਓ। ਉਸ ਵੇਲੇ ਹੋਰ ਵੀ ਸੰਗਤਾਂ ਬੈਠੀਆਂ ਸਨ। ਹੁਣ ਸਤਿਗੁਰੂ ਜੀ ਨਾਲ ਨਾਲ ਬੋਲਦੇ, ਨਾਲ ਨਾਲ ਸੰਗਤਾਂ ਬੋਲਦੀਆਂ ਨੇ। ਭਾਗਾਂ ਵਾਲੇ ਜਿੰਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਤੁਸੀਂ ਵੀ ਨਾਲ ਨਾਲ ਜਪੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਸਤਿਗੁਰੂ ਜੀ ਆਖਣ ਲੱਗੇ, ਭਾਈ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਫਿਰ ਚੌਂਕੜਾ ਮਾਰ ਕੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ।
ਵਾਹਿਗੁਰੂ।
ਦਿਨੇ ਕਿਰਤ ਕਾਰ ਕਰਨੀ ਹੈ ਆਪਣੀ, ਯਤਨ ਕਰਦਾ ਹੈ, ਕਿਰਤ ਕਰਦਿਆਂ ਕਰਦਿਆਂ ਵਾਹਿਗੁਰੂ ਜੀ ਦੀ ਯਾਦ ਬਣੀ ਰਵੇ। ਭਾਗਾਂ ਵਾਲਿਓ, ਇਹ ਸਤਿਗੁਰੂ ਜੀ ਦੇ ਕੋਲੋਂ ਫਿਰ ਆਗਿਆ ਲੈ ਕੇ ਆਪੋ ਆਪਣੇ ਘਰਾਂ 'ਚ ਦੋਵੇਂ ਜਾਂਦੇ ਨੇ। ਤੇ ਸਤ ਸੰਗੀਏ ਹੁਣ ਅੰਮ੍ਰਿਤ ਵੇਲੇ ਜਾਗਦੇ ਨੇ, ਇਸ਼ਨਾਨ ਕਰਦੇ ਨੇ ਤੇ ਚੌਂਕੜਾ ਮਾਰ ਕੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਨੇ। ਦਿਨੇ ਇਹ ਕਿਰਤਕਾਰ ਕਰਦੇ ਨੇ ਤੇ ਯਤਨ ਕਰਦੇ ਨੇ, ਨਾਲ ਨਾਲ ਵਾਹਿਗੁਰੂ ਚੱਲਦਾ ਰਵੇ। ਜਿਉਂ-ਜਿਉਂ ਇਹ ਅਭਿਆਸ ਕਰਦੇ ਨੇ, ਇਹਨਾਂ ਨੂੰ ਅੰਦਰੋਂ ਰਸ ਆਉਣਾ ਸ਼ੁਰੂ ਹੋ ਗਿਆ, ਨਾਮ ਦੀ ਰੰਗਤ ਚੜ੍ਹਨੀ ਸ਼ੁਰੂ ਹੋ ਗਈ। ਦਿਨੋਂ ਦਿਨ ਗੁਰਮੁਖ ਬੰਦਗੀ ਦਾ ਨਾਮ ਦਾ ਰੰਗ ਲੱਗ ਰਿਹਾ ਇਹਨਾਂ ਨੂੰ। ਕਰਦਿਆਂ ਕਰਦਿਆਂ ਇਹ ਅਵਸਥਾ ਬਣ ਗਈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਭਾਵੇਂ ਦਿਨੇ ਇਹ ਕਿਰਤਕਾਰ ਵੀ ਕਰਦੇ ਨੇ, ਕੰਮਕਾਰ ਵੀ ਕਰਦੇ ਨੇ, ਲੋਕਾਂ ਦੇ ਨਾਲ ਗੱਲਾਂ ਵੀ ਕਰਦੇ ਨੇ, ਪਰ ਚਿੱਤ ਗੁਰਮੁਖੋ ਇਹਨਾਂ ਦਾ ਹੁਣ ਪਰਮੇਸ਼ਰ ਦੇ ਨਾਲ ਜੁੜਨਾ ਸ਼ੁਰੂ ਹੋ ਗਿਆ। ਇਹਨਾਂ ਦਾ ਅਭਿਆਸ ਹੀ ਇੰਨਾ ਵੱਧ ਗਿਆ ਇਹਨਾਂ ਦਾ।
ਹੁਣ ਚਿੱਤ ਵਾਹਿਗੁਰੂ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ ਇਹਨਾਂ ਦਾ। ਕੋਈ ਲੋੜਵੰਦ ਆਵੇ ਉਹਦੀ ਸਹਾਇਤਾ ਕਰਦੇ ਨੇ, ਸੰਗਤਾਂ ਦੀ ਸੇਵਾ ਕਰਦੇ ਨੇ, ਆਏ ਗਏ ਅਤਿਥੀਆਂ ਦੀ ਸੇਵਾ ਕਰਦੇ ਨੇ। ਤੇ ਹੁਣ ਚਾਰ ਪਦਾਰਥਾਂ ਦੀ ਬਖਸ਼ਿਸ਼ ਹੋਣੀ ਵੀ ਸ਼ੁਰੂ ਹੋ ਗਈ ਜੋ ਮੰਗਿਆ ਸੀ ਇਹਨਾਂ ਨੇ। ਪੜ੍ਹਦੇ ਹੋ ਨਾ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾ ਕੀ ਸੇਵਾ ਲਾਗੇ। ਹੁਣ ਗੁਰਮੁਖਾਂ ਦੀ ਰੰਗ ਰਤੜਿਆਂ ਦੀ ਸੇਵਾ ਕਰਦੇ ਨੇ, ਨਾਮ ਜਪਦੇ ਨੇ, ਬੜਾ ਪਿਆਰਾ ਜਿਹਾ ਜੀਵਨ ਬਣਨਾ ਇਹਨਾਂ ਦਾ ਸ਼ੁਰੂ ਹੋ ਗਿਆ। ਕਰਦਿਆਂ ਕਰਦਿਆਂ ਭਾਗਾਂ ਵਾਲਿਓ, ਇਲਾਕੇ 'ਚ ਇਹਨਾਂ ਦੀ ਬੜੀ ਚਰਚਾ ਹੋ ਗਈ। ਬੜੇ ਪਿਆਰੇ ਸਿੱਖ ਨੇ ਗੁਰੂ ਜੀ ਦੇ, ਹਰ ਇੱਕ ਦੀ ਸਹਾਇਤਾ ਕਰਦੇ ਨੇ, ਸਵੇਰੇ ਸ਼ਾਮ ਧਰਮਸ਼ਾਲਾ ਦੇ ਵਿੱਚ ਆਉਂਦੇ ਨੇ, ਲੋਕਾਂ ਨੂੰ ਸੱਚ ਨਾਲ ਜੋੜਦੇ ਨੇ, ਸੱਚ ਦਾ ਉਪਦੇਸ਼ ਲੋਕਾਂ ਦੀ ਝੋਲੀ 'ਚ ਪਾਉਂਦੇ ਨੇ। ਇਲਾਕੇ ਵਾਲੇ ਇਹਨਾਂ ਦੀ ਚਰਚਾ ਕਰਦੇ ਨੇ ਭਾਗਾਂ ਵਾਲਿਓ। ਕਰਦਿਆਂ ਕਰਦਿਆਂ ਇੱਕ ਸਮਾਂ ਆਇਆ, ਭਾਈ ਸ਼ੀਹਾਂ ਜੀ ਨੇ ਆਪਣੀ ਬੇਟੀ ਦਾ ਵਿਆਹ ਰੱਖਿਆ। ਹੁਣ ਗੱਲ ਸੁਣਿਓ, ਭਾਈ ਸ਼ੀਹਾਂ ਜੀ ਦੀ ਬੱਚੀ ਦਾ ਵਿਆਹ ਆ ਗਿਆ। ਵਿਆਹ ਤੋਂ ਇੱਕ ਦਿਨ ਪਹਿਲਾਂ ਬਹੁਤ ਸਾਰੀਆਂ ਸੰਗਤਾਂ ਜੋ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਸਨ, ਜਦੋਂ ਉਹਨਾਂ ਨੂੰ ਪਤਾ ਲੱਗਾ ਇਸ ਇਲਾਕੇ ਦੇ ਵਿੱਚ ਸਤਿਗੁਰ ਦੇ ਬੜੇ ਪਿਆਰੇ ਸਿੱਖ ਨੇ ਭਾਈ ਸ਼ੀਹਾਂ ਜੀ, ਭਾਈ ਗੱਜਣ ਜੀ, ਤੇ ਕਹਿੰਦੇ ਕਿਉਂ ਨਾ ਹੋਵੇ ਗੁਰੂ ਦੇ ਸਿੱਖਾਂ ਦੇ ਦਰਸ਼ਨ ਵੀ ਕਰਦੇ ਚੱਲੀਏ। ਉਹ ਜਿੰਨੀ ਸੰਗਤ ਸੀ ਗੁਰਮੁਖੋ, ਉਹ ਭਾਈ ਸ਼ੀਹਾਂ ਜੀ ਦੇ ਘਰ ਚਲੀ ਗਈ। ਹੁਣ ਭਾਈ ਸ਼ੀਹਾਂ ਜੀ ਦੇ ਘਰ ਮਠਿਆਈਆਂ ਵੀ ਬਣੀਆਂ ਹੋਈਆਂ ਨੇ, ਹੋਰ ਪਦਾਰਥ ਬਣੇ ਹੋਏ ਨੇ। ਕਿਉਂ? ਬੱਚੀ ਦਾ ਵਿਆਹ ਹੈ ਕੱਲ੍ਹ ਨੂੰ। ਹੁਣ ਭਾਈ ਸ਼ੀਹਾਂ ਜੀ ਨੇ ਬੇਝਿਜਕ ਹੋ ਕੇ ਉਹ ਸੰਗਤਾਂ ਨੂੰ ਜੋ ਬਰਾਤੀਆਂ ਵਾਸਤੇ ਮਠਿਆਈਆਂ ਬਣੀਆਂ ਸਨ, ਪਦਾਰਥ ਬਣੇ ਸਨ, ਉਹ ਸੰਗਤਾਂ ਨੂੰ ਛਕਾ ਦਿੱਤਾ। ਮਠਿਆਈਆਂ ਵੀ ਛਕਾਈਆਂ, ਉਹ ਪਦਾਰਥ ਵੀ ਸੰਗਤਾਂ ਨੂੰ ਛਕਾ ਦਿੱਤੇ ਭਾਈ ਸ਼ੀਹਾਂ ਜੀ ਨੇ। ਤੇ ਭਾਈ ਸ਼ੀਹਾਂ ਜੀ ਦੀ ਘਰ ਵਾਲੀ ਸੋਚਦੀ ਹੈ ਕੱਲ੍ਹ ਨੂੰ ਬਰਾਤ ਆਉਣੀ ਹੈ, ਕਿਵੇਂ ਹੋਵੇਗਾ? ਤੇ ਗੁਰਮੁਖੋ, ਜਦੋਂ ਭਾਈ ਸ਼ੀਹਾਂ ਜੀ ਨੇ ਸਾਰੀ ਸੰਗਤ ਦੀ ਸੇਵਾ ਬੜੇ ਪਿਆਰ ਦੇ ਨਾਲ ਕੀਤੀ, ਰੀਝ ਨਾਲ ਸੰਗਤਾਂ ਦੀ ਸੇਵਾ ਕੀਤੀ, ਤੇ ਜਾਣ ਲੱਗੇ ਜੋ ਸੰਗਤਾਂ ਦਾ ਮੁਖੀ ਸੀ ਨਾ, ਉਹਨੇ ਹੱਥ ਜੋੜ ਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ, ਗੁਰੂ ਨਾਨਕ ਦੇ ਚਰਨਾਂ 'ਚ ਬੇਨਤੀ ਕੀਤੀ, ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਸਿੱਖ ਭਾਈ ਸ਼ੀਹਾਂ ਜੀ ਨੇ ਤੁਹਾਡੀਆਂ ਸੰਗਤਾਂ ਦੀ ਬੜੇ ਪਿਆਰ ਦੇ ਨਾਲ ਸੇਵਾ ਕੀਤੀ ਹੈ ਮਹਾਰਾਜ ਜੀ, ਇਹਦੀ ਬੱਚੀ ਦੇ ਕਾਰਜ ਨੇ ਕੱਲ੍ਹ ਨੂੰ, ਕਿਰਪਾ ਕਰਿਓ ਪਿਤਾ ਜੀ, ਵਿੱਚ ਆਪ ਖਲੋ ਕੇ ਇਹ ਬੱਚੀ ਦੇ ਕਾਰਜ ਨੇਪਰੇ ਚਾੜਨੇ।
ਇਹ ਭਾਈ ਸ਼ੀਹਾਂ ਜੀ ਦੇ ਸਾਰੇ ਕਾਰਜ ਤੁਸੀਂ ਆਪ ਸਵਾਰਿਓ। ਸਤਿਗੁਰੂ ਬੜੇ ਪਿਆਰ ਦੇ ਨਾਲ ਇਹਨੇ ਤੁਹਾਡੀਆਂ ਸੰਗਤਾਂ ਦੀ ਸੇਵਾ ਕੀਤੀ ਹੈ। ਜਦੋਂ ਫਿਰ ਉਸ ਗੁਰਮੁਖ ਨੇ ਅਰਦਾਸ ਕੀਤੀ, ਉਹ ਤਾਂ ਗਾਂਹ ਚਲੇ ਗਏ ਸਤਿਗੁਰ ਦੇ ਦੀਦਾਰਿਆਂ ਵਾਸਤੇ। ਹੁਣ ਸਵੇਰ ਨੂੰ ਫਿਰ ਬਰਾਤ ਗੁਰਮੁਖ ਜਦੋਂ ਪਹੁੰਚਦੀ ਹੈ, ਹਲਵਾਈ ਦੁਬਾਰਾ ਲੱਗੇ ਹੋਏ ਨੇ, ਮਠਿਆਈਆਂ ਬਣ ਰਹੀਆਂ ਨੇ, ਪਦਾਰਥ ਬਣ ਰਹੇ ਨੇ, ਭਾਵੇਂ ਬਰਾਤੀ ਜ਼ਿਆਦੇ ਨੇ ਗੁਰਮੁਖੋ, ਪਰ ਗੁਰੂ ਨਾਨਕ ਪਾਤਸ਼ਾਹ ਜੀ ਐਸੀ ਪਿਆਰ ਭਰੀ ਕਲਾ ਵਰਤੀ, ਐਸੀ ਰਹਿਮਤ ਵਰਤੀ ਗੁਰਮੁਖੋ, ਜਿੰਨੇ ਕੁ ਪਦਾਰਥ ਬਚੇ ਸਨ ਜੋ ਤਿਆਰ ਹੋ ਰਹੇ ਹੋ ਰਹੇ ਸਨ, ਉਹਨਾਂ 'ਚ ਬਰਕਤਾਂ ਪੈਣੀਆਂ ਸ਼ੁਰੂ ਹੋ ਗਈਆਂ। ਸਾਰੇ ਬਰਾਤੀਆਂ ਨੇ ਗੁਰਮੁਖੋ ਜਲ ਪਾਣੀ ਛਕਿਆ, ਪ੍ਰਸ਼ਾਦਾ ਪਾਣੀ ਛਕਿਆ, ਤੇ ਜਿਹੜਾ ਪ੍ਰਸ਼ਾਦਾ ਛਕਦਾ ਹੈ ਉਹਨੂੰ ਰਸ ਆਉਂਦਾ ਹੈ, ਅੰਦਰ ਰਸ ਆਉਂਦਾ ਹੈ। ਉਹ ਜਿੱਥੇ ਭਾਈ ਸ਼ੀਹਾਂ ਦੀ ਵਡਿਆਈ ਕਰਦਾ ਹੈ, ਉੱਥੇ ਗੁਰੂ ਨਾਨਕ ਦੀ ਵਡਿਆਈ ਕਰਦਾ ਹੈ। ਆਖਦਾ ਹੈ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਤੁਸੀਂ ਤਾਂ ਧੰਨ ਹੋ, ਤੁਹਾਡੇ ਸਿੱਖ ਵੀ ਧੰਨ ਨੇ। ਵੇਖੋ ਕਿੱਡੇ ਪਿਆਰ ਦੇ ਨਾਲ ਬਰਾਤੀਆਂ ਦੀ ਸੇਵਾ ਕਰ ਰਹੇ ਨੇ। ਸਾਰੇ ਬਰਾਤੀ ਬੜੇ ਖੁਸ਼ ਹੋਏ, ਉਹ ਪਦਾਰਥਾਂ 'ਚ ਬੜੀਆਂ ਬਰਕਤਾਂ ਪਈਆਂ ਗੁਰਮੁਖੋ। ਭਾਗਾਂ ਵਾਲਿਓ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਉਹ ਰਹਿਮਤਾਂ ਉਹ ਬਖਸ਼ਿਸ਼ਾਂ ਵਰਤੀਆਂ ਇਹਨਾਂ ਤੇ। ਤੇ ਉਸ ਵੇਲੇ ਸਤਿਗੁਰ ਨੇ ਦੋਵੇਂ ਸਿੱਖਾਂ ਨੂੰ ਗਲ ਦੇ ਨਾਲ ਲਾਇਆ, ਆਖਿਆ ਭਾਈ ਸ਼ੀਹਾਂ ਜੀ, ਭਾਈ ਗੱਜਣ ਜੀ, ਅੱਜ ਤੋਂ ਤੁਸੀਂ ਆਪਣੇ ਇਲਾਕੇ 'ਚ ਸਿੱਖੀ ਦਾ ਪ੍ਰਚਾਰ ਵੀ ਕਰਨਾ ਹੈ, ਹੋਰ ਟੁੱਟਿਆਂ ਨੂੰ ਪਰਮੇਸ਼ਰ ਦੇ ਨਾਲ, ਸੱਚ ਦੇ ਨਾਲ ਜੋੜਨਾ ਹੈ। ਭਾਗਾਂ ਵਾਲਿਓ, ਇਹ ਦੋਨੋਂ ਸਿੱਖਾਂ ਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ, ਦੂਰ ਦੂਰ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਦੂਸਰੀ ਉਦਾਸੀ ਤੇ ਚੱਲੇ ਸਨ, ਸਾਡਾ ਇਤਿਹਾਸ ਕਹਿੰਦਾ ਇਹ ਦੋਵੇਂ ਸਿੱਖ ਵੀ ਗੁਰੂ ਨਾਨਕ ਜੀ ਦੇ ਨਾਲ ਗਏ ਫਿਰ, ਭਾਈ ਸ਼ੀਹਾਂ ਜੀ ਤੇ ਭਾਈ ਗੱਜਣ ਜੀ। ਇਹ ਸਤਿਗੁਰੂ ਨੂੰ ਭਾ ਗਏ ਗੁਰਮੁਖੋ ਦੋਵੇਂ ਸਿੱਖ। ਤੇ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਦੇ ਵਿੱਚ ਇਹ ਦੋਨੋਂ ਸਿੱਖਾਂ ਦਾ ਫਿਰ ਜ਼ਿਕਰ ਕਰਦੇ ਨੇ। ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਕਥਾ ਜੇ ਇਹ ਦੋ ਸਿੱਖਾਂ ਦਾ ਨਾਮ ਲਿਆ, ਇਹ ਨਾਮ ਕਿੱਥੇ ਲਿਖਿਆ ਹੈ, ਅਸੀਂ ਤਾਂ ਕਦੇ ਸੁਣਿਆ ਨਹੀਂ। ਭਾਗਾਂ ਵਾਲਿਓ, ਫਿਰ ਭਾਈ ਗੁਰਦਾਸ ਜੀ ਨੇ ਬੜੇ ਅਦਬ ਸਤਿਕਾਰ ਦੇ ਵਿੱਚ ਇਹ ਦੋਨੋਂ ਸਿੱਖਾਂ ਦਾ ਜ਼ਿਕਰ ਆਪਣੀਆਂ ਵਾਰਾਂ ਦੇ ਵਿੱਚ ਕੀਤਾ। ਗਿਆਰ੍ਹਵੀਂ ਵਾਰ ਦੇ ਵਿੱਚ ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਸ਼ੀਹਾ ਉੱਪਲ ਜਾਣੀਐ, ਉੱਪਲ ਜਾਤ ਸੀ ਗੁਰਮੁਖ ਇਹਨਾਂ ਦੀ। ਕਹਿੰਦੇ ਸ਼ੀਹਾ ਉੱਪਲ ਜਾਣੀਐ, ਗੱਜਣ ਉੱਪਲ ਸਤਿਗੁਰ ਭਾਵੈ।
ਕਹਿੰਦੇ ਇਹ ਦੋਨੋਂ ਸਿੱਖ ਸਤਿਗੁਰੂ ਨੂੰ ਭਾ ਗਏ ਫਿਰ, ਭਾਵ ਸਤਿਗੁਰੂ ਨੂੰ ਚੰਗੇ ਲੱਗਣ ਲੱਗ ਪਏ। ਕਿਉਂ? ਇਹਨਾਂ ਨੇ ਗੁਰੂ ਦਾ ਹੁਕਮ ਮੰਨਿਆ, ਸ਼ਬਦ ਦੀ ਕਮਾਈ ਕੀਤੀ ਗੁਰਮੁਖੋ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕੀਤਾ, ਇਹਨਾਂ ਨੂੰ ਚਾਰ ਪਦਾਰਥਾਂ ਦੀ ਪ੍ਰਾਪਤੀ ਵੀ ਹੋਈ। ਜਿਹੜੀ ਬੇਨਤੀ ਇਹਨਾਂ ਕੀਤੀ ਸੀ ਨਾ ਗੁਰੂ ਦੇ ਚਰਨਾਂ ਦੇ ਵਿੱਚ, ਸਤਿਗੁਰੂ ਕਿਰਪਾ ਕਰੋ ਜਨਮ ਮਰਨ ਕੱਟਿਆ ਜਾਵੇ, ਤੇ ਸਤਿਗੁਰੂ ਨੇ ਇਹਨਾਂ ਦਾ ਜਨਮ ਮਰਨ ਵੀ ਕੱਟ ਦਿੱਤਾ ਗੁਰਮੁਖੋ। ਇਹਨਾਂ ਦੇ ਅੰਦਰ ਗੁਰਮੁਖੋ ਇੱਕ ਖੇੜਾ ਆ ਗਿਆ, ਇੱਕ ਰਸ ਆ ਗਿਆ, ਇਹ ਟੁੱਟਿਆਂ ਨੂੰ ਪਰਮੇਸ਼ਰ ਦੇ ਨਾਲ ਜੋੜਦੇ ਨੇ।